ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਬਹੁਤ ਨਿਆਰੀ ਹੈ ਖਾਲਸਾ ਜੀ। ਜਿਹੜਾ ਵੀ ਆਪਣੇ ਗੁਰੂ ਦੇ ਨਾਲ ਜੁੜਦਾ ਏ ਤੇ ਆਪਣੇ ਪਰਮਾਤਮਾ ਤੇ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੇ ਭਰੋਸਾ ਰੱਖਦਾ ਏ, ਸ਼ਰਧਾ ਭਾਵਨਾ ਰੱਖਦਾ ਏ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਸ ਦੇ ਬੇੜੇ ਜ਼ਰੂਰ ਪਾਰ ਲਾਉਂਦੇ ਨੇ। ਵਾਹਿਗੁਰੂ ਕਿਰਪਾ ਖਾਲਸਾ ਜੀ ਜ਼ਰੂਰ ਕਰਦੇ ਨੇ, ਜੇ ਆਪਾਂ ਆਪਣੇ ਗੁਰੂ ਤੇ ਭਰੋਸਾ ਬਣਾ ਕੇ ਰੱਖੀਏ ਤਾਂ। ਭਰੋਸਾ ਖਾਲਸਾ ਜੀ ਬਹੁਤ ਹੀ ਜ਼ਿਆਦਾ ਵੱਡੀ ਗੱਲ ਹੁੰਦੀ ਏ। ਜਿਹੜੀ ਚੀਜ਼ ਤੇ ਆਪਾਂ ਭਰੋਸਾ ਬਣਾ ਲਿਆ ਨਾ ਖਾਲਸਾ ਜੀ, ਫਿਰ ਉਸ ਚੀਜ਼ ਦੇ ਵਿੱਚ ਆਪਾਂ ਕਦੇ ਵੀ ਘਾਟਾ ਨਹੀਂ ਪਾ ਸਕਦੇ। ਜਿਸ ਚੀਜ਼ ਨੂੰ ਆਪਾਂ ਆਪਣੇ ਮਨ ਦੇ ਅੰਦਰ ਵਸਾ ਕੇ ਇਹ ਸੋਚ ਲਿਆ ਕਿ ਇਹ ਮੈਂ ਕਾਰਜ ਕਰ ਸਕਦਾ, ਇਹ ਮੈਂ ਕੰਮ ਕਰ ਸਕਦਾ, ਇਹ ਮੈਂ ਚੀਜ਼ ਹਾਸਲ ਕਰ ਸਕਦਾ, ਆਪਣੇ ਆਪ 'ਤੇ ਵਿਸ਼ਵਾਸ ਬਣਾ ਲਿਆ, ਉਹ ਚੀਜ਼ ਖਾਲਸਾ ਜੀ ਆਪਾਂ ਹਾਸਲ ਕਰ ਸਕਦੇ ਹਾਂ। ਦੁਨੀਆ ਦੀ ਕੋਈ ਵੀ ਚੀਜ਼ ਆਪਾਂ ਨੂੰ ਰੋਕ ਨਹੀਂ ਸਕਦੀ ਗੀ। ਇਸ ਤਰ੍ਹਾਂ ਖਾਲਸਾ ਜੀ ਜੇਕਰ ਆਪਾਂ ਆਪਣੇ ਗੁਰੂ 'ਤੇ ਭਰੋਸਾ ਰੱਖਣਾ ਏ, ਗੁਰੂ 'ਤੇ ਭਰੋਸਾ ਰੱਖਾਂਗੇ, ਸ਼ਰਧਾ ਭਾਵਨਾ ਰੱਖਾਂਗੇ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੀ ਕੀਤੀ ਗਈ ਭਗਤੀ ਤੇ ਸਿਮਰਨ ਨੂੰ ਜ਼ਰੂਰ ਫਲ ਲਾਉਣਗੇ। ਆਪਣੀ ਕੀਤੀ ਗਈ ਸੇਵਾ ਸਿਮਰਨ ਕਦੇ ਵੀ ਖਾਲਸਾ ਜੀ ਖਾਲੀ ਨਹੀਂ ਜਾਂਦੀ। ਇਸ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜਿਹੜੀਆਂ ਮੇਰੀਆਂ ਭੈਣਾਂ ਜਿਨ੍ਹਾਂ ਦੇ ਕੋਲ ਬੱਚਾ ਨਹੀਂ ਏ, ਔਲਾਦ ਨਹੀਂ ਏ, ਉਹਨਾਂ ਨੇ ਬਹੁਤ ਜ਼ਿਆਦਾ ਮੈਡੀਸਿਨ ਵੀ ਲੈ ਲਈ ਏ, ਆਪਣਾ ਟਰੀਟਮੈਂਟ ਵੀ ਕਰਵਾ ਲਿਆ ਏ, ਗੁਰਬਾਣੀ ਦੇ ਨਾਲ ਵੀ ਜੁੜੇ ਹੋਏ ਨੇ, ਸੇਵਾ ਸਿਮਰਨ ਵੀ ਕਰਦੇ ਨੇ, ਪਰ ਉਹਨਾਂ ਦੀ ਕੁੱਖ ਸੁਲੱਖਣੀ ਹਜੇ ਹੋਈ ਨਹੀਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਉਸ ਭੈਣ ਤੇ ਅਜੇ ਕਿਰਪਾ ਨਹੀਂ ਹੋਈ। ਤਾਂ ਖਾਲਸਾ ਜੀ ਅੱਜ ਤੁਹਾਡੇ ਨਾਲ ਇੱਕ ਸ਼ਬਦ ਦੀ ਸਾਂਝ ਪਾਵਾਂਗੇ। ਉਸ ਸ਼ਬਦ ਦਾ ਜਾਪ ਤੁਸੀਂ ਵਿਧੀ ਅਨੁਸਾਰ ਕਰਿਓ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਜ਼ਰੂਰ ਕਿਰਪਾ ਹੋਵੇਗੀ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਖਾਲਸਾ ਜੀ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਇਸੇ ਤਰ੍ਹਾਂ ਖਾਲਸਾ ਜੀ ਅਠਰਾਹ ਰੋਗ ਦੂਰ ਕਰਨ ਦੇ ਵਾਸਤੇ ਜੋ ਇੱਕ ਵਿਆਹੀ ਹੋਈ ਇਸਤਰੀ ਇਹ ਸ਼ਬਦ ਦਾ ਜਾਪ ਕਰਦੀ ਏ, ਇੱਕ ਸੁਹਾਗਣ ਇਸਤਰੀ ਇਹ ਸ਼ਬਦ ਦਾ ਜਾਪ 40 ਦਿਨ ਤੱਕ ਹਰ ਰੋਜ਼ 101 ਵਾਰ ਜਪੇ, ਅਠਰਾਹ ਦਾ ਰੋਗ ਹਟੇਗਾ ਤੇ ਔਲਾਦ ਦੀ ਪ੍ਰਾਪਤੀ ਦੀ ਆਸ ਬੱਝੇਗੀ। ਖਾਲਸਾ ਜੀ, ਜੇਕਰ ਤੁਸੀਂ ਇਸ ਸ਼ਬਦ ਨੂੰ ਵਿਸ਼ਵਾਸ ਤੇ ਸ਼ਰਧਾ ਭਾਵਨਾ ਦੇ ਨਾਲ ਖਾਲਸਾ ਜੀ ਤੁਸੀਂ ਕਰੋਗੇ ਤੇ ਤੁਹਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਜ਼ਰੂਰ ਹੋਵੇਗੀ। ਖਾਲਸਾ ਜੀ, ਜਦੋਂ ਵੀ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦੇ ਜਾਪ ਕਰਦੇ ਹੋ ਜਾਂ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਏ ਤੁਸੀਂ ਗੁਰਬਾਣੀ ਦੇ ਜਾਪ ਕਰਦੇ ਹੋ, ਸੇਵਾ ਸਿਮਰਨ ਕਰਦੇ ਹੋ, ਤਾਂ ਖਾਲਸਾ ਜੀ ਕੋਲ ਪਾਣੀ ਜ਼ਰੂਰ ਰੱਖਿਆ ਕਰੋ, ਕਿਉਂਕਿ ਜਿੰਨਾ ਸਮਾਂ ਤੁਸੀਂ ਗੁਰਬਾਣੀ ਦੇ ਜਾਪ ਕਰਦੇ ਹੋ ਤਾਂ ਉਹ ਗੁਰਬਾਣੀ ਦੇ ਜਾਪ ਕਰਦਿਆਂ ਖਾਲਸਾ ਜੀ ਉਹ ਪਾਣੀ ਜਲ ਬਣ ਜਾਂਦਾ ਹੈ ਤੇ ਉਸ ਨੂੰ ਜ਼ਰੂਰ ਛਕਿਆ ਕਰੋ ਤੇ ਆਪਣੇ ਪਰਿਵਾਰ ਨੂੰ ਵੀ ਛਕਾਇਆ ਕਰੋ। ਇਸ ਨਾਲ ਖਾਲਸਾ ਜੀ ਬਹੁਤ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਹੈ। ਹੁਣ ਖਾਲਸਾ ਜੀ ਕਈ ਭੈਣ ਭਰਾ ਤਾਂ ਇਸ ਚੀਜ਼ ਨੂੰ ਸੋਚਣਗੇ ਕਿ ਕਦੇ ਇਸ ਤਰ੍ਹਾਂ ਪਾਣੀ ਰੱਖ ਕੇ ਪਾਠ ਕਰਿਆ, ਬਾਅਦ ਦੇ ਵਿੱਚ ਛਕਿਆ, ਕਦੇ ਇਸ ਤਰ੍ਹਾਂ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਏ। ਤਾਂ ਖਾਲਸਾ ਜੀ ਤੁਸੀਂ ਦੇਖੋ, ਗੁਰਦੁਆਰਾ ਸਾਹਿਬ ਦੇ ਵਿੱਚ 24 ਘੰਟੇ ਗੁਰਬਾਣੀ ਦੇ ਜਾਪ ਚੱਲਦੇ ਨੇ ਤੇ ਉੱਥੇ ਖਾਲਸਾ ਜੀ ਜੋ ਆਪਾਂ ਸਰੋਵਰ ਦੇ ਵਿੱਚ ਵੀ ਜਲ ਲੈ ਕੇ ਆਉਣੇ ਆ, ਚਰਨ ਗੰਗਾ ਦੇ ਵਿੱਚੋਂ ਵੀ ਆਪਾਂ ਜਲ ਲੈ ਕੇ ਆਉਣੇ ਆ, ਤੇ ਕਿੰਨੇ ਦੁੱਖ ਦੂਰ ਹੁੰਦੇ ਨੇ, ਕਿੰਨੇ ਕਸ਼ਟ ਕੱਟੇ ਜਾਂਦੇ ਨੇ। ਤਾਂ ਕਿਸ ਕਰਕੇ ਖਾਲਸਾ ਜੀ? ਕਿਉਂਕਿ 24 ਘੰਟੇ ਗੁਰਬਾਣੀ ਦਾ ਜਾਪ ਚੱਲਦਾ ਏ। ਉਦੋਂ ਉੱਥੇ ਤਾਂ ਖਾਲਸਾ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਇੱਥੇ ਤੱਕ ਕਿ ਜਿਹੜੀਆਂ ਟੂਟੀਆਂ ਵੀ ਲੱਗੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਵੀ ਜੋ ਪਾਣੀ ਆਉਂਦਾ ਏ ਉਹ ਵੀ ਜਲ ਹੀ ਬਣਿਆ ਹੁੰਦਾ ਹੈ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ 24 ਘੰਟੇ ਗੁਰਬਾਣੀ ਦੇ ਦਿਨ ਰਾਤ ਜਾਪ ਚੱਲਦੇ ਨੇ ਖਾਲਸਾ ਜੀ। ਤੇ ਜਿੱਥੇ ਗੁਰਬਾਣੀ ਦਾ ਇੰਨਾ ਸਿਮਰਨ ਹੁੰਦਾ ਹੋਵੇ ਖਾਲਸਾ ਜੀ, ਉੱਥੇ ਉਹ ਪਾਣੀ ਥੋੜ੍ਹੀ ਰਹਿ ਜਾਂਦਾ ਹੈ, ਉੱਥੇ ਜਲ ਬਣ ਜਾਂਦਾ ਹੈ। ਸੋ ਇਸ ਤਰ੍ਹਾਂ ਖਾਲਸਾ ਜੀ ਤੁਸੀਂ ਇਸ ਤਰ੍ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੇ ਭਰੋਸਾ ਰੱਖਣਾ ਹੁੰਦਾ ਹੈ। ਇਹ ਨਹੀਂ ਕਿ ਇਹ ਸ਼ਬਦ ਦਾ ਜਾਪ ਕਰਨ ਦੇ ਸਮੇਂ ਹੀ ਤੁਸੀਂ ਭਰੋਸਾ ਰੱਖਣਾ ਹੈ। ਤੁਸੀਂ ਜਦੋਂ ਵੀ ਕਿਸੇ ਵੀ ਗੁਰਬਾਣੀ ਦਾ ਜਾਪ ਕਰਦੇ ਹੋ, ਨਿਤਨੇਮ ਕਰਦੇ ਹੋ, ਜਪਜੀ ਸਾਹਿਬ ਕਰਦੇ ਹੋ ਜਾਂ ਸੁਖਮਨੀ ਸਾਹਿਬ ਕਰਦੇ ਹੋ, ਤੇ ਭਰੋਸੇ ਨਾਲ ਕਰੋ। ਜਦੋਂ ਤੁਸੀਂ ਖਾਲਸਾ ਜੀ ਗੱਲ ਨੂੰ ਜੇ ਤੇ ਤੇ ਰੱਖ ਕੇ ਜਾਪ ਕਰਨਾ ਸ਼ੁਰੂ ਕਰਦੇ ਹੋ ਨਾ, ਤਾਂ ਉਸ ਸਮੇਂ ਖਾਲਸਾ ਜੀ ਵਾਹਿਗੁਰੂ ਦੀ ਕਿਰਪਾ ਨਹੀਂ ਹੁੰਦੀ।
ਜਦੋਂ ਤੁਸੀਂ ਭਰੋਸਾ ਰੱਖੋ ਇਸ ਤਰ੍ਹਾਂ ਕਿ ਪਰਮਾਤਮਾ ਨੇ ਸਾਡਾ ਕਾਰਜ ਸਫਲ ਕਰ ਦੇਣਾ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਡੇ ਮਾੜੇ ਹਾਲਾਤ ਦੂਰ ਕਰ ਦੇਣੇ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕੱਖਾਂ ਤੋਂ ਲੱਖਾਂ 'ਚ ਕਰਨਾ ਹੈ। ਇੱਕ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਜੋ ਸਾਨੂੰ ਫਰਸ਼ਾਂ ਤੋਂ ਅਰਸ਼ਾਂ ਤੇ ਕਰ ਸਕਦੇ ਨੇ। ਖਾਲਸਾ ਜੀ, ਇੰਨਾ ਭਰੋਸਾ ਮਨ 'ਚ ਬਣਾਓ ਤੇ ਇੱਕ ਦਿਨ ਜ਼ਰੂਰ ਆਵੇਗਾ ਜਿਸ ਦਿਨ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੀਆਂ ਆਸਾਂ ਨੂੰ, ਤੁਹਾਡੀਆਂ ਉਮੀਦਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਜ਼ਰੂਰ ਭਾਗ ਲਾਉਣਗੇ। ਆਓ ਖਾਲਸਾ ਜੀ, ਤੁਹਾਡੇ ਨਾਲ ਸ਼ਬਦ ਦੀ ਸਾਂਝ ਪਾਉਣੇ ਆ। ਇਸ ਸ਼ਬਦ ਨੂੰ ਖਾਲਸਾ ਜੀ ਕਰਨ ਦੀ ਵਿਧੀ ਕਿ ਇੱਕ ਵਿਆਹੀ ਹੋਈ ਸੁਹਾਗਣ ਇਸਤਰੀ ਇਸ ਸ਼ਬਦ ਦਾ ਜਾਪ ਕਰੇ। ਇਸ ਸ਼ਬਦ ਦਾ ਜਾਪ 40 ਦਿਨ ਲਗਾਤਾਰ ਤੁਸੀਂ ਹਰ ਰੋਜ਼ 101 ਵਾਰ ਕਰਨਾ ਹੈ। ਜਿਹੜੀਆਂ ਮੇਰੀਆਂ ਭੈਣਾਂ ਨੂੰ ਕਾਫੀ ਸਮਾਂ ਹੋ ਗਿਆ ਹੈ, ਜਿਨ੍ਹਾਂ ਦੇ ਕੋਲ ਬੱਚਾ ਨਹੀਂ ਹੈ ਜਾਂ ਬੱਚਾ ਹੋ ਨਹੀਂ ਰਿਹਾ, ਬਹੁਤ ਸਮਾਂ ਹੋ ਗਿਆ ਹੈ, ਬਹੁਤ ਜਗ੍ਹਾ ਤੇ ਜਾ ਜਾ ਕੇ ਥੱਕ ਹਾਰ ਗਏ ਨੇ, ਤਾਂ ਖਾਲਸਾ ਜੀ ਉਹ ਇਸ ਸ਼ਬਦ ਦਾ ਜਾਪ ਸਵੇਰੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ, ਨੀਚੇ ਵਿਛਾਈ ਕਰਕੇ ਤੇ ਚੜ੍ਹਦੇ ਵੱਲ ਮੂੰਹ ਕਰਕੇ, ਕੋਲ ਗਲਾਸ ਪਾਣੀ ਦਾ ਰੱਖ ਕੇ ਤੇ ਉੱਨ ਦੀ ਅਠੋਤਰੀ ਮਾਲਾ ਲੈ ਕੇ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰੋ। ਤੇ ਸ਼ਬਦ ਦਾ ਜਾਪ ਕਰਨ ਤੋਂ ਪਹਿਲਾਂ ਆਪਣੀ ਜੋ ਵੀ ਆਸ ਮੁਰਾਦ ਏ, ਜੋ ਵੀ ਅਰਦਾਸ ਏ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਕਰੋ। ਅਰਦਾਸ ਕਰਨ ਉਪਰੰਤ ਇਸ ਸ਼ਬਦ ਦਾ ਜਾਪ ਕਰੋ ਤੇ ਤੁਸੀਂ ਦੇਖਿਓ ਕਿ 40 ਦਿਨਾਂ ਦੇ ਵਿੱਚ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਤੇ ਕਿਵੇਂ ਕਿਰਪਾ ਕਰਦੇ ਨੇ। ਜਿੰਨਾ ਸਮਾਂ ਖਾਲਸਾ ਜੀ ਤੁਸੀਂ ਸ਼ਬਦ ਦਾ ਜਾਪ ਕਰਨਾ ਹੈ, ਓਨਾ ਸਮਾਂ ਵਿੱਚ ਜੀ ਤੁਸੀਂ ਕਿਸੇ ਨਾਲ ਗੱਲ ਨਹੀਂ ਕਰਨੀ। ਤੇ ਸ਼ਬਦ ਦਾ ਜਾਪ ਕਰਨ ਉਪਰੰਤ ਤੁਸੀਂ ਜਿਹੜਾ ਜਲ ਬਣ ਜਾਏਗਾ, ਪਾਣੀ ਰੱਖਿਆ ਕੋਲ, ਉਸ ਨੂੰ ਛਕੋ ਤੇ ਪਰਿਵਾਰ ਨੂੰ ਛਕਾਓ ਤੇ ਨਾਲੇ ਘਰ ਦੇ ਵਿੱਚ ਤੁਸੀਂ ਉਹ ਜਲ ਵਧਾ ਕੇ ਛੱਟਾ ਜ਼ਰੂਰ ਦਿਓ। ਆਓ ਖਾਲਸਾ ਜੀ, ਤੁਹਾਡੇ ਨਾਲ ਸ਼ਬਦ ਦੀ ਸਾਂਝ ਪਾਉਣੇ ਆ। ਧਿਆਨ ਦੇ ਨਾਲ ਸ਼ਬਦ ਨੂੰ ਖਾਲਸਾ ਜੀ ਸੁਣਿਓ। ਏਕ ਟੇਕ ਗੋਬਿੰਦ ਕੀ ਤਿਆਗੀ ਅਨਆਸ, ਸਭ ਊਪਰ ਸਮਰੱਥ ਪ੍ਰਭ ਪੂਰਨ ਗੁਣਤਾਸ। ਜਨ ਕਾ ਨਾਮ ਆਧਾਰ ਹੈ ਪ੍ਰਭ ਸਰਨੀ ਪਾਹੇ, ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹੇ। ਰਹਾਉ। ਆਪ ਰਖੇ ਆਪ ਦੇਵਸੀ ਆਪੇ ਪ੍ਰਿਤਪਾਰੇ, ਦੀਨ ਦਇਆਲ ਕਿਰਪਾ ਨਿਧੇ ਸਾਸ ਸਾਸ ਸਮਾਰੇ।
ਕਰਨਹਾਰ ਜੋ ਕਰ ਰਹਿਆ ਸਾਈ ਵਡਿਆਈ, ਗੁਰ ਪੂਰੇ ਉਪਦੇਸ਼ਿਆ ਸੁਖ ਖਸਮ ਰਜਾਈ। ਚਿੰਤ ਆਦੇਸ਼ਾ ਗਣਤ ਤਜ ਜਨ ਹੁਕਮ ਪਛਾਤਾ, ਨ ਬਿਨਸੇ ਨ ਛੋੜ ਜਾਈ ਨਾਨਕ ਰੰਗ ਰਾਤਾ। ਸੋ ਖਾਲਸਾ ਜੀ, ਇਹ ਸੀ ਸ਼ਬਦ ਦਾ ਜਾਪ। ਇਸ ਸ਼ਬਦ ਨੂੰ ਖਾਲਸਾ ਜੀ ਤੁਸੀਂ ਵਿਧੀ ਦੇ ਅਨੁਸਾਰ ਕਰਨਾ ਹੈ ਤੇ ਮਨ ਦੇ ਵਿੱਚ ਭਾਵਨਾ, ਸ਼ਰਧਾ ਭਾਵਨਾ ਬਣਾ ਕੇ ਖਾਲਸਾ ਜੀ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਹੈ। ਦੇਖਿਓ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਨੂੰ ਕਿਵੇਂ ਰੰਗ ਭਾਗ ਲਾਉਂਦੇ ਨੇ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਖਾਲਸਾ ਜੀ, ਤੁਸੀਂ ਵੀ ਗੁਰਬਾਣੀ ਦੇ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।